ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। stories classic ਵਿੱਚ ਸਵਾਗਤ ਹੈ। ਹਾਜ਼ਰ ਹੋਏ ਹਾਂ ਦੋਸਤੋ ਤੁਹਾਡੇ ਲਈ ਬਹੁਤ ਹੀ ਸੋਹਣੀ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਇਸ ਕਹਾਣੀ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ ਤੇ ਅੱਗੇ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਹਸਪਤਾਲ ਵਿੱਚ ਬੈੱਡ ਤੇ ਸੁੱਤੀ ਹੋਈ ਸਿਮਰ ਦੇ ਕੰਨਾਂ ਵਿੱਚ ਜਿਵੇਂ ਕਿਤੇ ਦੂਰ ਤੋਂ ਮਾਂ ਅਤੇ ਦਾਦੀ ਦੀ ਆਵਾਜ਼ ਗੂੰਜ ਰਹੀ ਸੀ। ਹੇ ਪਰਮਾਤਮਾ, ਕੀ ਹਾਲਤ ਕਰ ਦਿੱਤੀ ਮੇਰੀ ਬੱਚੀ ਦੀ, ਸੱਤਿਆਨਾਸ਼ ਹੋ ਜਾਵੇ ਇਹਨਾਂ ਦਾ। ਸਿਮਰ ਚਾਹ ਕੇ ਵੀ ਬੋਲ ਨਹੀਂ ਪਾ ਰਹੀ ਸੀ। ਉਸਨੇ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਜ਼ਖਮਾਂ ਦੇ ਵਿੱਚ ਚੀਸ ਜਿਹੀ ਉੱਠੀ ਅਤੇ ਅੱਧੀ ਬੇਹੋਸ਼ ਜਿਹੀ ਹਾਲਤ ਵਿੱਚ ਉਸ ਨੂੰ ਮਹਿਸੂਸ ਹੋਇਆ ਕਿ ਉਹ ਹਸਪਤਾਲ ਦੇ ਬਿਸਤਰ 'ਤੇ ਹੈ। ਉਸਨੇ ਹਲਕੀਆਂ ਜਿਹੀਆਂ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਡਾਕਟਰ ਸਿਮਰ ਦੇ ਕੋਲ ਆ ਰਹੀ ਸੀ ਅਤੇ ਬਾਕੀ ਸਾਰੇ ਲੋਕਾਂ ਨੂੰ ਬਾਹਰ ਜਾਣ ਦੇ ਲਈ ਕਹਿ ਰਹੀ ਸੀ। ਉਹ ਸਿਮਰ ਦੀ ਮਾਂ ਦੀ ਉਮਰ ਦੀ ਹੀ ਸੀ। ਸਾਰਿਆਂ ਦੇ ਬਾਹਰ ਜਾਂਦੇ ਹੀ ਡਾਕਟਰ ਨੇ ਸਿਮਰ ਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਦੇ ਹੋਏ ਕਿਹਾ, ਬੇਟੀ, ਕਿਸ ਨੇ ਕੀਤੀ ਹੈ ਤੇਰੀ ਇਹ ਹਾਲਤ? ਕੌਣ ਜ਼ਿੰਮੇਵਾਰ ਹੈ ਤੇਰੀ ਇਸ ਹਾਲਤ ਦਾ? ਤੂੰ ਜਦੋਂ ਪੂਰੀ ਤਰ੍ਹਾਂ ਸਭ ਦੱਸਣ ਦੀ ਸਥਿਤੀ ਵਿੱਚ ਹੋਵੇਂਗੀ ਤਾਂ ਬਾਹਰ ਖੜ੍ਹੀ ਪੁਲਿਸ ਤੇਰਾ ਬਿਆਨ ਲਵੇਗੀ। ਤੂੰ ਆਪਣੇ ਗੁਨਾਹਗਾਰਾਂ ਨੂੰ ਸਜ਼ਾ ਜ਼ਰੂਰ ਦਿਵਾਉਣਾ। ਸਿਮਰ ਇੰਨਾ ਸੁਣਦੇ ਹੀ ਰੋਣ ਲੱਗੀ ਅਤੇ ਕਿਹਾ, ਨਹੀਂ ਡਾਕਟਰ, ਹਜੇ ਨਹੀਂ, ਮੈਨੂੰ ਬਹੁਤ ਦਰਦ ਹੋ ਰਿਹਾ ਹੈ। ਕੀ ਦੱਸਦੀ ਵਿਚਾਰੀ ਸਿਮਰ, ਕਿਉਂਕਿ ਉਹ ਤਾਂ ਖੁਦ ਹੀ ਸਮਝ ਨਹੀਂ ਪਾ ਰਹੀ ਸੀ ਕਿ ਉਸ ਦੀ ਇਸ ਹਾਲਤ ਦਾ ਜ਼ਿੰਮੇਵਾਰ ਕੌਣ ਹੈ। ਤਾਂ ਡਾਕਟਰ ਸਾਹਿਬਾ ਨੇ ਕਿਹਾ, ਕੋਈ ਗੱਲ ਨਹੀਂ ਬੇਟੀ, ਤੂੰ ਹਜੇ ਕੁਝ ਨਹੀਂ ਦੱਸਣਾ ਚਾਹੁੰਦੀ ਤਾਂ ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰੂੰਗੀ, ਪਰ ਤੈਨੂੰ ਇੰਨਾ ਜ਼ਰੂਰ ਕਹੂੰਗੀ ਕਿ ਦੱਸਣ ਨਾਲ ਤੇਰੇ ਦਿਲ ਦਾ ਦਰਦ ਕੁਝ ਘੱਟ ਜ਼ਰੂਰ ਹੋ ਜਾਵੇਗਾ। ਮੈਂ ਤੈਨੂੰ ਦਵਾਈ ਦੇ ਦਿੰਦੀ ਹਾਂ ਜਿਸ ਦੇ ਨਾਲ ਤੇਰੇ ਜ਼ਖਮਾਂ ਦਾ ਦਰਦ ਘੱਟ ਹੋ ਜਾਵੇਗਾ। ਡਾਕਟਰ ਨੇ ਸਿਮਰ ਨੂੰ ਦਵਾਈ ਦਿੱਤੀ ਜਿਸ ਨਾਲ ਉਸ ਨੂੰ ਦਰਦ ਮਹਿਸੂਸ ਨਾ ਹੋਵੇ, ਪਰ ਜੋ ਮਨ ਦੇ ਜ਼ਖਮ ਸਨ ਉਹਨਾਂ ਦਾ ਉਹ ਕੀ ਕਰੇ, ਜੋ ਉਸ ਨੂੰ ਬਚਪਨ ਤੋਂ ਹੀ ਦਿੱਤੇ ਜਾ ਰਹੇ ਸੀ। ਦਵਾਈ ਦੇ ਕੇ ਡਾਕਟਰ ਚਲੀ ਗਈ ਤਾਂ ਸਿਮਰ ਨੇ ਫਿਰ ਤੋਂ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਆਪਣੇ ਅਤੀਤ ਦੀਆਂ ਗਲੀਆਂ ਦੇ ਵਿੱਚ ਗੁਆਚਦੀ ਹੋਈ ਬਚਪਨ ਦੇ ਉਹਨਾਂ ਦਿਨਾਂ ਵਿੱਚ ਪਹੁੰਚ ਗਈ, ਜਿੱਥੇ ਬਹੁਤ ਸਾਰੀਆਂ ਗੱਲਾਂ ਉਸ ਦੀ ਸਮਝ ਤੋਂ ਬਾਹਰ ਸਨ ਅਤੇ ਉਹਨਾਂ ਸਾਰੀਆਂ ਗੱਲਾਂ ਦੀ ਵਜ੍ਹਾ ਨੇ ਹੀ ਅੱਜ ਸਿਮਰ ਨੂੰ ਹਸਪਤਾਲ ਦੀ ਬਿਸਤਰ 'ਤੇ ਪਹੁੰਚਾ ਦਿੱਤਾ ਸੀ। ਕਿੰਨਾ ਸ਼ੌਂਕ ਸੀ ਸਿਮਰ ਨੂੰ ਵਾਲੀਬਾਲ ਖੇਡਣ ਦਾ। ਉਹ ਸਕੂਲ ਦੀ ਟੀਮ ਵੱਲੋਂ ਖੇਡਣਾ ਚਾਹੁੰਦੀ ਸੀ। ਹਮੇਸ਼ਾ ਪੜ੍ਹਨ ਵਿੱਚ ਤਾਂ ਉਹ ਅੱਗੇ ਰਹਿੰਦੀ ਹੀ ਸੀ, ਪਰ ਕਦੇ ਵੀ ਉਸ ਨੂੰ ਆਪਣੀ ਸਫਲਤਾ 'ਤੇ ਸ਼ਾਬਾਸ਼ੀ ਨਹੀਂ ਮਿਲੀ। ਪਰ ਇਸ ਦਾ ਕਾਰਨ ਸਿਮਰ ਕਦੇ ਸਮਝ ਨਹੀਂ ਸਕੀ। ਅਤੇ ਉਸ ਦਿਨ ਸਿਮਰ ਦੀ ਮਾਂ ਕਿੰਨੀ ਨਾਰਾਜ਼ ਹੋਈ ਸੀ। ਉਸ ਦੇ ਕੰਨਾਂ ਵਿੱਚ ਮਾਂ ਦੀ ਉਹ ਆਵਾਜ਼ ਹੁਣ ਵੀ ਐਦਾਂ ਗੂੰਜ ਰਹੀ ਸੀ ਮੰਨੋ ਹੁਣੇ ਦੀ ਗੱਲ ਹੈ।
ਨੱਕ ਕਟਾਵੇਂਗੀ ਤੂੰ, ਜਦੋਂ ਲੋਕਾਂ ਨੂੰ ਪਤਾ ਲੱਗੇਗਾ ਤਾਂ ਕਿੰਨੀ ਬਦਨਾਮੀ ਹੋਵੇਗੀ। ਲੜਕੀ ਹੋ ਕੇ ਇਹ ਖੇਡਣਾ ਕੁੱਦਣਾ ਅਤੇ ਤੇਰੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਤੇਰੇ ਨਾਲ ਮੈਨੂੰ ਵੀ ਝਿੜਕਾਂ ਪੈਣਗੀਆਂ। ਸਿਮਰ ਦੀ ਮਾਂ ਸਿਮਰ ਨੂੰ ਅੰਦਰ ਕਮਰੇ ਵਿੱਚ ਲਿਜਾ ਕੇ ਉਸ ਨੂੰ ਡਾਂਟ ਰਹੀ ਸੀ ਤਾਂ ਕਿ ਉਸ ਦੀ ਦਾਦੀ ਨੂੰ ਪਤਾ ਨਾ ਲੱਗੇ, ਨਹੀਂ ਤਾਂ ਉਹ ਰੌਲਾ ਪਾ ਪਾ ਕੇ ਸਾਰਾ ਘਰ ਸਿਰ ਤੇ ਚੱਕ ਲਵੇਗੀ। ਸਿਮਰ ਦਾ ਬਾਲਪਨ ਉਦੋਂ ਇਹ ਸਮਝ ਨਹੀਂ ਪਾ ਰਿਹਾ ਸੀ ਕਿ ਆਖਿਰ ਉਸਨੇ ਅਜਿਹਾ ਕਿਹੜਾ ਅਪਰਾਧ ਕੀਤਾ ਹੈ ਜਿਸ ਦੀ ਵਜ੍ਹਾ ਨਾਲ ਉਸਦੀ ਮਾਂ ਇੰਨੀ ਨਾਰਾਜ਼ ਅਤੇ ਡਰੀ ਹੋਈ ਸੀ। ਉਹ ਸੋਚਣ ਲੱਗੀ ਕਿ ਮੈਂ ਤਾਂ ਸਿਰਫ ਆਪਣੇ ਸਕੂਲ ਦੀ ਵਾਲੀਬਾਲ ਟੀਮ ਦੇ ਨਾਲ ਦੂਸਰੇ ਸਕੂਲ ਵਿੱਚ ਖੇਡਣ ਹੀ ਤਾਂ ਗਈ ਸੀ, ਉਹ ਵੀ ਇਸੇ ਸ਼ਹਿਰ ਵਿੱਚ। ਜਦੋਂ ਸਿਮਰ ਪਿਛਲੀ ਵਾਰ ਆਪਣੀ ਸਹੇਲੀ ਰੂਪ ਦੀ ਭੈਣ ਦੇ ਵਿਆਹ ਵਿੱਚ ਜਾਣਾ ਚਾਹੁੰਦੀ ਸੀ, ਉਦੋਂ ਵੀ ਉਸਦੀ ਮਾਂ ਇਸੇ ਤਰ੍ਹਾਂ ਹੀ ਨਾਰਾਜ਼ ਹੋਈ ਸੀ ਅਤੇ ਉਸ ਨੂੰ ਵਿਆਹ ਵਿੱਚ ਨਹੀਂ ਜਾਣ ਦਿੱਤਾ ਸੀ। ਉਹ ਮਨ ਹੀ ਮਨ ਉਦਾਸ ਹੋ ਗਈ ਕਿ ਕਿਉਂ ਕਰਦੀ ਹੈ ਮਾਂ ਮੇਰੇ ਨਾਲ ਅਜਿਹਾ। ਪਾਪਾ ਵੀ ਹਮੇਸ਼ਾ ਕਹਿੰਦੇ ਹਨ ਕਿ ਕੁੜੀਏ, ਤੂੰ ਸਿਰਫ ਪੜ੍ਹਨ ਵੱਲ ਧਿਆਨ ਲਗਾ, ਇੱਧਰ-ਉੱਧਰ ਦੋਸਤੀ ਵਿੱਚ ਸਮਾਂ ਬਰਬਾਦ ਨਾ ਕਰ। ਸਿਮਰ ਦੇ ਪਾਪਾ ਨੂੰ ਘੱਟ ਤੋਂ ਘੱਟ ਉਸ ਦਾ ਪੜ੍ਹਨਾ ਲਿਖਣਾ ਤਾਂ ਪਸੰਦ ਸੀ। ਉਹਨਾਂ ਦਿਨਾਂ ਵਿੱਚ ਸਿਮਰ ਅੱਠਵੀਂ ਜਮਾਤ ਵਿੱਚ ਪੜ੍ਹਦੀ ਸੀ। ਉਹਨਾਂ ਦਾ ਛੋਟਾ ਜਿਹਾ ਘਰ ਸੀ, ਇਸ ਲਈ ਉਹ ਭੈਣ ਭਰਾ ਅਕਸਰ ਛੱਤ ਉੱਪਰ ਖੇਡਦੇ। ਉਸ ਦਾ ਭਰਾ ਤਾਂ ਦੋਸਤਾਂ ਦੇ ਘਰ ਵੀ ਚਲਾ ਜਾਂਦਾ, ਪਰ ਸਿਮਰ ਨੂੰ ਤਾਂ ਆਂਢ-ਗੁਆਂਢ ਦੇ ਘਰਾਂ ਵਿੱਚ ਵੀ ਨਹੀਂ ਜਾਣ ਦਿੱਤਾ ਜਾਂਦਾ ਸੀ। ਸਿਮਰ ਦੀਆਂ ਸਹੇਲੀਆਂ ਉਸ ਨੂੰ ਕਿੰਨਾ ਬੁਲਾਉਂਦੀਆਂ ਸੀ, ਪਰ ਜੇਕਰ ਕਦੇ ਸਿਮਰ ਦੀ ਮਾਂ ਉਸ ਨੂੰ ਭੇਜ ਵੀ ਦਿੰਦੀ ਸੀ ਤਾਂ ਉਸ ਦੀ ਦਾਦੀ ਸਾਰਾ ਘਰ ਸਿਰ ਤੇ ਚੱਕ ਲੈਂਦੀ। ਉਹ ਤਾਂ ਜਿਵੇਂ ਮੌਕਾ ਹੀ ਲੱਭਦੀ ਸੀ ਸਿਮਰ ਅਤੇ ਉਸ ਦੀ ਮਾਂ ਜੀਤੋ ਨੂੰ ਝਿੜਕਣ ਦਾ। ਉਹ ਆਪਣੀ ਨੂੰਹ ਯਾਨੀ ਕਿ ਸਿਮਰ ਦੀ ਮਾਂ ਨੂੰ ਝਿੜਕਦੇ ਹੋਏ ਕਹਿੰਦੀ, ਜੀਤੋ ਬਹੂ, ਆਪਣੀ ਕੁੜੀ ਨੂੰ ਕੁਝ ਚੱਜ ਦੇ ਲੱਛਣ ਸਿਖਾ। ਸਾਰਾ ਦਿਨ ਗਲੀਆਂ ਵਿੱਚ ਨੱਚਦੀ ਕੁੱਦਦੀ ਫਿਰਦੀ ਰਹਿੰਦੀ ਹੈ। ਕੱਲ੍ਹ ਨੂੰ ਇਸਨੇ ਪਰਾਏ ਘਰ ਜਾਣਾ ਹੈ, ਉੱਥੇ ਜਾ ਕੇ ਆਪਣੀ ਨੱਕ ਕਟਵਾਵੇਗੀ। ਤਾਂ ਸਿਮਰ ਦੀ ਮਾਂ ਜੀਤੋ ਵੀ ਕਹਿ ਦਿੰਦੀ ਕਿ ਮਾਂ ਜੀ, ਅਜੇ ਤਾਂ ਆਪਣੀ ਸਿਮਰ ਛੋਟੀ ਹੈ, ਸਿੱਖ ਜਾਵੇਗੀ ਅਤੇ ਫਿਰ ਇਹ ਪੜ੍ਹਾਈ ਵੀ ਤਾਂ ਕਰਦੀ ਹੈ। ਬਸ ਉਦੋਂ ਤਾਂ ਦਾਦੀ ਦਾ ਪਾਰਾ ਹੋਰ ਵੀ ਜ਼ਿਆਦਾ ਚੜ੍ਹ ਜਾਂਦਾ ਅਤੇ ਉਹ ਜੀਤੋ ਉੱਤੇ ਭੜਕ ਉੱਠਦੀ ਅਤੇ ਕਹਿੰਦੀ, ਜੀਤੋ ਬਹੂ, ਬਹੁਤ ਜ਼ੁਬਾਨ ਚੱਲ ਰਹੀ ਹੈ ਤੇਰੀ। ਜਦੋਂ ਮੈਂ ਇਸ ਦੇ ਹਾਣ ਦੀ ਸੀ ਤਾਂ ਉਦੋਂ ਮੇਰਾ ਵਿਆਹ ਹੋ ਗਿਆ ਸੀ, ਪੂਰੀ ਘਰ ਗ੍ਰਹਿਸਤੀ ਦਾ ਕੰਮ ਕਰਦੀ ਸੀ। ਅਤੇ ਇੱਦਾਂ ਹੀ ਦਾਦੀ ਫਿਰ ਕਾਫੀ ਦੇਰ ਤੱਕ ਬੁੜਬੁੜਾਉਂਦੀ ਰਹਿੰਦੀ ਤਾਂ ਸਿਮਰ ਦੀ ਮਾਂ ਵਿਚਾਰੀ ਚੁੱਪ ਹੋ ਜਾਂਦੀ। ਪੂਰੇ ਘਰ ਦਾ ਕੰਮ ਜੀਤੋ ਹੀ ਸੰਭਾਲਦੀ ਸੀ। ਜਦੋਂ ਰਾਤ ਨੂੰ ਥੱਕ ਹਾਰ ਕੇ ਸੌਣ ਲਈ ਬਿਸਤਰ ਤੇ ਜਾਂਦੀ ਤਾਂ ਸਿਮਰ ਸਵਾਲ ਕਰਦੀ ਕਿ ਮਾਂ, ਦਾਦੀ ਹਮੇਸ਼ਾ ਮੇਰੇ ਨਾਲ ਨਾਰਾਜ਼ ਕਿਉਂ ਰਹਿੰਦੀ ਹੈ ਅਤੇ ਤੁਸੀਂ ਵੀ ਮੈਨੂੰ ਕਿਤੇ ਜਾਣ ਨਹੀਂ ਦਿੰਦੇ, ਪਰ ਵੀਰੇ ਨੂੰ ਤਾਂ ਕੋਈ ਕੁਝ ਨਹੀਂ ਕਹਿੰਦਾ, ਉਹ ਵੀ ਤਾਂ ਆਪਣੇ ਦੋਸਤਾਂ ਦੇ ਘਰ ਜਾਂਦਾ ਹੀ ਹੈ। ਉਹ ਤਾਂ ਦੂਸਰੇ ਸ਼ਹਿਰ ਵਿੱਚ ਪਿਕਨਿਕ ਤੇ ਵੀ ਗਿਆ ਸੀ, ਉਦੋਂ ਵੀ ਤੁਸੀਂ ਮੈਨੂੰ ਨਹੀਂ ਭੇਜਿਆ ਸੀ।
ਤਾਂ ਜੀਤੋ ਉਸ ਨੂੰ ਝਿੜਕਦੇ ਹੋਏ ਕਹਿੰਦੀ, ਉਹ ਮੁੰਡਾ ਹੈ ਅਤੇ ਤੂੰ ਕੁੜੀ ਹੈ, ਇਸ ਲਈ ਉਸ ਦੀ ਬਰਾਬਰੀ ਨਹੀਂ ਕਰ ਸਕਦੀ ਅਤੇ ਫਿਰ ਤੂੰ ਤਾਂ ਪਰਾਏ ਘਰ ਵੀ ਜਾਣਾ ਹੈ, ਕੋਈ ਊਚ ਨੀਚ ਹੋ ਗਈ ਤਾਂ। ਪਰ ਕਿਹੋ ਜਿਹੀ ਊਚ ਨੀਚ ਮਾਂ? ਸਿਮਰ ਨੇ ਪੁੱਛਿਆ ਤਾਂ ਜੀਤੋ ਨੇ ਉਸ ਨੂੰ ਝਿੜਕਦੇ ਹੋਏ ਕਿਹਾ, ਕਿੰਨਾ ਬੋਲਦੀ ਹੈ ਕੁੜੀਏ, ਤੂੰ ਸੌਂ ਜਾ ਚੁੱਪਚਾਪ। ਮੇਰਾ ਸਾਰਾ ਦਿਨ ਕੰਮ ਕਰਦੀ ਦਾ ਸਰੀਰ ਥੱਕ ਟੁੱਟ ਗਿਆ ਹੈ ਅਤੇ ਹੁਣ ਤੂੰ ਵੀ ਮੇਰਾ ਦਿਮਾਗ ਚੱਟ ਰਹੀ ਹੈ। ਕਹਿ ਕੇ ਜੀਤੋ ਤਾਂ ਸੌਂ ਗਈ, ਪਰ ਸਿਮਰ ਦੇ ਸਵਾਲ ਉੱਥੇ ਹੀ ਖੜ੍ਹੇ ਰਹੇ, ਜਿਨ੍ਹਾਂ ਦੇ ਜਵਾਬ ਉਸ ਨੂੰ ਕਦੇ ਵੀ ਸਮਝ ਨਹੀਂ ਆਏ ਸੀ। ਜਿਵੇਂ ਕਿ ਇਹ ਮੇਰਾ ਘਰ ਕਿਉਂ ਨਹੀਂ ਹੈ, ਉਹ ਪਰਾਇਆ ਘਰ ਕਿਹੜਾ ਹੈ ਜਿੱਥੇ ਮੈਂ ਜਾਣਾ ਹੈ। ਇਹ ਸਭ ਸੋਚਦੇ ਹੋਏ ਸਿਮਰ ਵੀ ਸੌਂ ਗਈ। ਅਗਲੇ ਦਿਨ ਜੀਤੋ ਨੇ ਆਪਣੀ ਧੀ ਸਿਮਰ ਨੂੰ ਆਪਣੇ ਕੋਲ ਬਿਠਾਇਆ ਅਤੇ ਕਿਹਾ, ਦੇਖ ਧੀਏ, ਹਰ ਕੁੜੀ ਨੂੰ ਇੱਕ ਨਾ ਇੱਕ ਦਿਨ ਆਪਣੇ ਸਹੁਰੇ ਘਰ ਜਾਣਾ ਹੀ ਹੁੰਦਾ ਹੈ ਅਤੇ ਉਹੀ ਉਸਦਾ ਅਸਲੀ ਘਰ ਹੁੰਦਾ ਹੈ। ਫਿਰ ਸਿਮਰ ਨੇ ਪੁੱਛਿਆ, ਪਰ ਕਿਉਂ ਮਾਂ, ਕੀ ਇਹ ਮੇਰਾ ਘਰ ਨਹੀਂ ਹੈ? ਤਾਂ ਜੀਤੋ ਚੁੱਪ ਹੋ ਗਈ। ਸ਼ਾਇਦ ਸਿਮਰ ਦੇ ਇਸ ਸਵਾਲ ਦਾ ਜਵਾਬ ਜੀਤੋ ਦੇ ਕੋਲ ਨਹੀਂ ਸੀ ਕਿ ਕੁੜੀ ਦਾ ਘਰ ਕਿਹੜਾ ਹੁੰਦਾ ਹੈ। ਐਤਵਾਰ ਦੇ ਦਿਨ ਸਿਮਰ ਦਾ ਭਰਾ ਦੇਰ ਰਾਤ ਤੱਕ ਸੌਂਦਾ। ਸਿਮਰ ਵੀ ਦੇਰ ਤੱਕ ਸੌਣਾ ਚਾਹੁੰਦੀ ਸੀ, ਪਰ ਜੀਤੋ ਉਸ ਨੂੰ ਸੁਬਾਹ-ਸੁਬਾਹ ਹੀ ਉਠਾ ਦਿੰਦੀ ਅਤੇ ਸਿਮਰ ਕਹਿੰਦੀ, ਮਾਂ ਮੈਨੂੰ ਵੀ ਸੌਣ ਦਿਓ ਨਾ, ਮੇਰੀ ਵੀ ਤਾਂ ਛੁੱਟੀ ਹੈ, ਵੀਰਾ ਵੀ ਤਾਂ ਸੌਂ ਰਿਹਾ ਹੈ। ਤਾਂ ਜੀਤੋ ਕੁਝ ਬੋਲਦੀ ਉਸ ਤੋਂ ਪਹਿਲਾਂ ਹੀ ਦਾਦੀ ਰੌਲਾ ਪਾਉਣ ਲੱਗਦੀ ਕਿ ਸਹੁਰੇ ਘਰ ਜਾ ਕੇ ਨੱਕ ਕਟਾਵੇਗੀ ਆਪਣੀ। ਨੂੰਹਾਂ ਧੀਆਂ ਮਰਦਾਂ ਦੇ ਉੱਠਣ ਤੋਂ ਪਹਿਲਾਂ ਉੱਠ ਕੇ ਘਰ ਦੇ ਕੰਮਕਾਜ ਵਿੱਚ ਲੱਗ ਜਾਂਦੀਆਂ ਹਨ। ਦਾਦੀ ਹੋਰ ਰੌਲਾ ਨਾ ਪਾਵੇ ਇਸ ਡਰ ਤੋਂ ਸਿਮਰ ਜਲਦੀ ਨਾਲ ਉੱਠ ਕੇ ਘਰ ਦੇ ਕੰਮਕਾਜ ਵਿੱਚ ਮਾਂ ਦੇ ਨਾਲ ਹੱਥ ਵਟਾਉਂਦੀ। ਜਿਵੇਂ-ਜਿਵੇਂ ਸਿਮਰ ਵੱਡੀ ਹੋ ਰਹੀ ਸੀ, ਉਵੇਂ-ਉਵੇਂ ਘਰ ਵਿੱਚ ਸਾਰਿਆਂ ਦੀ ਰੋਕਾ-ਟੋਕੀ ਉਸ ਦੇ ਪ੍ਰਤੀ ਵੱਧਦੀ ਜਾ ਰਹੀ ਸੀ। ਕਦੇ ਦਰਵਾਜ਼ੇ 'ਤੇ ਖੜ੍ਹੀ ਹੋ ਕੇ ਆਪਣੇ ਘਰ ਦੇ ਸਾਹਮਣੇ ਵਾਲੇ ਘਰ ਵਿੱਚ ਆਪਣੀ ਸਹੇਲੀ ਨਾਲ ਗੱਲ ਕਰਦੀ ਤਾਂ ਵੀ ਦਾਦੀ ਨਾਰਾਜ਼ ਹੋ ਜਾਂਦੀ। ਗਰਮੀਆਂ ਵਿੱਚ ਛੱਤ ਉੱਪਰ ਸ਼ਾਮ ਨੂੰ ਹਵਾ ਕਿੰਨੀ ਚੰਗੀ ਲੱਗਦੀ ਹੈ, ਪਰ ਮਾਂ ਕਹਿੰਦੀ, ਜੇਕਰ ਕੋਈ ਨਾਲ ਜਾਵੇ ਤਾਂ ਹੀ ਛੱਤ 'ਤੇ ਜਾਣਾ, ਇਕੱਲੇ ਨਹੀਂ ਜਾਣਾ। ਜਿਨ੍ਹਾਂ ਮੁੰਡਿਆਂ ਦੇ ਨਾਲ ਬਚਪਨ ਤੋਂ ਖੇਡ ਰਹੀ ਸੀ, ਉਹਨਾਂ ਨਾਲ ਜੇਕਰ ਹੁਣ ਮੈਂ ਗੱਲ ਵੀ ਕਰ ਲੈਂਦੀ ਤਾਂ ਘਰ ਵਿੱਚ ਤੂਫਾਨ ਆ ਜਾਂਦਾ। ਹਾਏ ਰੱਬਾ, ਇਹ ਕੁੜੀ ਬਦਨਾਮ ਹੋ ਗਈ ਤਾਂ ਕਿਤੇ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ। ਦਾਦੀ ਰੌਲਾ ਪਾਉਂਦੀ ਤਾਂ ਸਿਮਰ ਨੂੰ ਇਹ ਸਮਝ ਨਾ ਆਉਂਦਾ ਕਿ ਜਿਨ੍ਹਾਂ ਮੁੰਡਿਆਂ ਦੇ ਨਾਲ ਬਚਪਨ ਤੋਂ ਮੈਂ ਖੇਡਦੀ ਆ ਰਹੀ ਹਾਂ, ਫਿਰ ਭਲਾ ਉਹਨਾਂ ਨਾਲ ਗੱਲ ਕਰਨ ਦਾ ਨਾਲ ਬਦਨਾਮ ਕਿਵੇਂ ਹੋ ਜਾਵਾਂਗੀ। ਪਰ ਕਾਰਨ ਪੁੱਛਣ 'ਤੇ ਝਿੜਕਾਂ ਤੋਂ ਸਿਵਾਏ ਕੁਝ ਨਹੀਂ ਮਿਲਦਾ ਸੀ। ਤਾਂ ਸਿਮਰ ਇਕੱਲੀ ਬਹਿ ਕੇ ਖੂਬ ਰੋਂਦੀ ਕਿ ਆਖਿਰ ਮੈਂ ਉਹ ਸਭ ਕਿਉਂ ਨਹੀਂ ਕਰ ਸਕਦੀ ਜਿਸ ਵਿੱਚ ਮੈਨੂੰ ਖੁਸ਼ੀ ਮਿਲਦੀ ਹੈ। ਸਿਮਰ ਪੜ੍ਹਨ ਵਿੱਚ ਬਹੁਤ ਚੰਗੀ ਸੀ, ਇਸ ਲਈ ਪਾਪਾ ਦਾ ਝੁਕਾਅ ਉਹਦੇ ਵੱਲ ਸੀ, ਪਰ ਦਾਦੀ, ਬਾਬਾ ਅਤੇ ਮਾਂ ਤਿੰਨੇ ਹੀ ਪੁਰਾਣੇ ਖਿਆਲਾਂ ਵਾਲੇ ਸਨ। ਬਾਰ੍ਹਵੀਂ ਦੇ ਪੇਪਰ ਦਿੰਦੇ ਹੀ ਦਾਦੀ ਨੇ ਫੁਰਮਾਨ ਸੁਣਾ ਦਿੱਤਾ ਕਿ ਸਿਮਰ ਹੁਣ ਅੱਗੇ ਨਹੀਂ ਪੜ੍ਹੂਗੀ। ਚੰਗਾ ਜਿਹਾ ਮੁੰਡਾ ਦੇਖ ਕੇ ਇਸੇ ਸਾਲ ਇਸ ਦੇ ਹੱਥ ਪੀਲੇ ਕਰਨੇ ਹਨ।
ਤਾਂ ਪਾਪਾ ਨੇ ਵਿਰੋਧ ਕੀਤਾ ਤੇ ਦਾਦੀ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਕਿ ਮਾਂ, ਸਿਮਰ ਦਾ ਪੜ੍ਹਨ ਵਿੱਚ ਮਨ ਹੈ ਤਾਂ ਘੱਟ ਤੋਂ ਘੱਟ ਬੀ ਏ ਤਾਂ ਕਰਵਾ ਹੀ ਦਿੰਦੇ ਹਾਂ ਅਤੇ ਫਿਰ ਹਜੇ ਉਸ ਦੀ ਉਮਰ ਵੀ ਤਾਂ ਬਹੁਤ ਛੋਟੀ ਹੈ। ਤਾਂ ਦਾਦੀ ਨੇ ਕਿਹਾ, ਕਿੱਥੋਂ ਛੋਟੀ ਉਮਰ ਹੈ ਇਸ ਦੀ, ਪੂਰੀ ਸਤਾਰਾਂ ਸਾਲ ਦੀ ਉਮਰ ਹੋ ਗਈ ਹੈ। ਇਸ ਦੀ ਉਮਰ ਵਿੱਚ ਤੇਰੀ ਘਰਵਾਲੀ ਮਾਂ ਬਣ ਗਈ ਸੀ, ਕੀ ਭੁੱਲ ਗਿਆ ਤੂੰ? ਤਾਂ ਸਿਮਰ ਦੇ ਪਾਪਾ ਵਿਚਾਰੇ ਕੁਝ ਨਹੀਂ ਬੋਲ ਸਕੇ ਤੇ ਚੁੱਪਚਾਪ ਬਾਹਰ ਚਲੇ ਗਏ। ਸਿਮਰ ਵੀ ਬਹੁਤ ਰੋ ਰਹੀ ਸੀ। ਉਸ ਦਿਨ ਤਾਂ ਜੀਤੋ ਨੇ ਉਸ ਨੂੰ ਪਿਆਰ ਨਾਲ ਸਮਝਾਇਆ ਕਿ ਧੀਏ, ਇੱਕ ਦਿਨ ਤਾਂ ਹਰ ਕੁੜੀ ਨੂੰ ਆਪਣੇ ਸਹੁਰੇ ਘਰ ਜਾਣਾ ਹੀ ਪੈਂਦਾ ਹੈ, ਉਸ ਦਾ ਅਸਲੀ ਘਰ ਸਹੁਰਾ ਘਰ ਹੀ ਹੁੰਦਾ ਹੈ। ਅਤੇ ਉਸੇ ਦਿਨ ਤੋਂ ਸਿਮਰ ਦੇ ਲਈ ਮੁੰਡਿਆਂ ਦੀ ਖੋਜ ਜ਼ੋਰਾਂ-ਸ਼ੋਰਾਂ ਤੇ ਸ਼ੁਰੂ ਹੋ ਗਈ। ਇਸੇ ਦੌਰਾਨ ਸਿਮਰ ਦਾ ਬਾਰ੍ਹਵੀਂ ਦਾ ਰਿਜ਼ਲਟ ਵੀ ਆ ਗਿਆ। ਉਹ ਪੂਰੇ ਸਕੂਲ ਵਿੱਚੋਂ ਟੌਪ ਤੇ ਰਹੀ। ਉਸ ਦੇ ਪਾਪਾ ਬਹੁਤ ਖੁਸ਼ ਹੋਏ। ਖੁਸ਼ੀ ਤਾਂ ਉਸ ਦੀ ਮੰਮੀ ਨੂੰ ਵੀ ਬਹੁਤ ਸੀ। ਜੇਕਰ ਕੋਈ ਖੁਸ਼ੀ ਨਹੀਂ ਸੀ ਤਾਂ ਉਹ ਸੀ ਸਿਮਰ, ਕਿਉਂਕਿ ਉਸ ਨੂੰ ਆਪਣੇ ਸੁਪਨੇ ਟੁੱਟਣ ਦਾ ਆਭਾਸ ਹੋ ਰਿਹਾ ਸੀ। ਉਸੇ ਸਾਲ ਸਿਮਰ ਦਾ ਵਿਆਹ ਹੋ ਗਿਆ ਅਤੇ ਉਹ ਆਪਣੇ ਸਹੁਰੇ ਘਰ ਆ ਗਈ। ਉਸ ਦਾ ਸਹੁਰਾ ਘਰ ਵੱਡੇ ਸ਼ਹਿਰ ਵਿੱਚ ਸੀ। ਆਪਣਾ ਘਰ, ਆਪਣਾ ਸ਼ਹਿਰ ਛੱਡ ਕੇ ਸਿਮਰ ਇਸ ਉਮੀਦ ਦੇ ਨਾਲ ਆਪਣੇ ਸਹੁਰੇ ਘਰ ਆਈ ਸੀ ਕਿ ਇਹ ਤਾਂ ਮੇਰਾ ਆਪਣਾ ਘਰ ਹੋਵੇਗਾ, ਇੱਥੇ ਮੈਂ ਆਰਾਮ ਨਾਲ ਆਪਣੀ ਅੱਗੇ ਦੀ ਪੜ੍ਹਾਈ ਪੂਰੀ ਕਰੂੰਗੀ, ਹਰ ਉਹ ਖੁਆਇਸ਼ ਪੂਰੀ ਕਰੂੰਗੀ ਜੋ ਮੈਂ ਆਪਣੇ ਪੇਕੇ ਘਰ ਵਿੱਚ ਪੂਰੀ ਨਹੀਂ ਕਰ ਸਕੀ। ਕਿੰਨਾ ਵੱਡਾ ਅਤੇ ਕਿੰਨਾ ਸੁੰਦਰ ਘਰ ਸੀ। ਸਾਰੀਆਂ ਸੁੱਖ ਸਹੂਲਤਾਂ ਸੀ, ਹਰ ਕੋਈ ਚੀਜ਼ ਸੀ ਜੋ ਮੈਂ ਕਦੇ ਆਪਣੇ ਪੇਕੇ ਘਰ ਵਿੱਚ ਨਹੀਂ ਦੇਖੀ ਸੀ। ਰੰਗੀਨ ਟੀਵੀ, ਫਰਿੱਜ, ਗੱਡੀਆਂ। ਮਨ ਹੀ ਮਨ ਸਿਮਰ ਆਪਣੇ ਭਾਗਾਂ ਤੇ ਖੁਸ਼ ਸੀ। ਸੱਸ, ਸਹੁਰਾ, ਨਣਦ, ਦਿਓਰ, ਭਰਿਆ ਪੂਰਾ ਪਰਿਵਾਰ ਸੀ। ਸਭ ਉਸ ਨੂੰ ਬਹੁਤ ਪਿਆਰ ਕਰਦੇ ਸੀ ਅਤੇ ਪਤੀ ਤਾਂ ਮੰਨੋ ਦੇਵਤਾ ਸੀ। ਕਿੰਨੀ ਖੁਸ਼ ਸੀ ਉਹ ਆਪਣੇ ਸਹੁਰੇ ਘਰ ਆ ਕੇ। ਆਪਣੇ ਪੇਕੇ ਘਰ ਨੂੰ ਤਾਂ ਜਿਵੇਂ ਉਹ ਭੁੱਲ ਹੀ ਗਈ ਸੀ। ਹੌਲੀ-ਹੌਲੀ ਉਸਨੇ ਘਰ ਦਾ ਪੂਰਾ ਕੰਮਕਾਜ ਸੰਭਾਲ ਲਿਆ ਸੀ, ਪਰ ਉਸ ਦੀ ਖੁਸ਼ੀ ਜ਼ਿਆਦਾ ਦਿਨ ਤੱਕ ਨਹੀਂ ਟਿਕ ਸਕੀ। ਸਾਰਿਆਂ ਦੇ ਚਿਹਰਿਆਂ ਦੇ ਉੱਪਰ ਜਿਵੇਂ ਨਕਾਬ ਸੀ ਅਤੇ ਉਹ ਨਕਾਬ ਦੋ ਮਹੀਨਿਆਂ ਦੇ ਵਿੱਚ ਉਤਰਨ ਲੱਗੇ ਅਤੇ ਸਾਰਿਆਂ ਦੇ ਅਸਲੀ ਚਿਹਰੇ ਨਜ਼ਰ ਆਉਣ ਲੱਗੇ। ਜੋ ਦਿਓਰ ਇੰਨਾ ਪਿਆਰ ਅਤੇ ਇੱਜ਼ਤ ਦੇਣ ਵਾਲਾ ਸੀ, ਉਹ ਤਾਂ ਬਹੁਤ ਹੀ ਬਦਤਮੀਜ਼ ਨਿਕਲਿਆ। ਨਣਦ ਵੀ ਇੱਕ ਨੰਬਰ ਦੀ ਚੁਗਲਖੋਰ ਸੀ ਅਤੇ ਇਹਨਾਂ ਦੀ ਵੀ ਗੁਰੂ ਸੀ ਉਸ ਦੀ ਸੱਸ। ਉਸ ਦੀ ਜ਼ੁਬਾਨ ਬਹੁਤ ਹੀ ਕੌੜੀ ਸੀ ਅਤੇ ਸਹੁਰਾ ਵੀ ਸੱਸ ਦੇ ਹੁਕਮ ਦਾ ਗੁਲਾਮ। ਬਸ ਕਿਸੇ ਦੇ ਚਿਹਰੇ ਤੇ ਨਕਾਬ ਨਹੀਂ ਸੀ ਤਾਂ ਉਹ ਸੀ ਉਸ ਦਾ ਪਤੀ ਮਨਧੀਰ। ਪਰ ਉਹ ਇੰਨਾ ਭੋਲਾ ਸੀ ਕਿ ਆਪਣੀ ਮਾਂ ਦੇ ਸਾਹਮਣੇ ਉਸ ਦੀ ਜ਼ੁਬਾਨ ਖੁੱਲ੍ਹਦੀ ਹੀ ਨਹੀਂ ਸੀ। ਸਿਮਰ ਨੂੰ ਪਿਆਰ ਤਾਂ ਬਹੁਤ ਕਰਦਾ ਸੀ, ਪਰ ਉਸ ਦੇ ਨਾਲ ਹੋਣ ਵਾਲੇ ਅੱਤਿਆਚਾਰ ਦਾ ਵਿਰੋਧ ਕਰਨ ਦੀ ਹਿੰਮਤ ਉਸ ਵਿੱਚ ਨਹੀਂ ਸੀ। ਨੌਕਰਾਂ ਦੀ ਛੁੱਟੀ ਕਰ ਦਿੱਤੀ ਗਈ, ਕਿਉਂਕਿ ਹੁਣ ਫਰੀ ਦੀ ਨੌਕਰਾਣੀ ਜੋ ਘਰ ਵਿੱਚ ਆ ਗਈ ਸੀ। ਜੇਕਰ ਸੁਬਾਹ ਉੱਠਣ ਵਿੱਚ ਜ਼ਰਾ ਵੀ ਦੇਰ ਹੋ ਜਾਂਦੀ ਤਾਂ ਸੱਸ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦੀ ਅਤੇ ਉਸ ਉੱਪਰ ਭੜਕਦੀ ਕਿ ਇਹੀ ਸੰਸਕਾਰ ਸਿਖਾਏ ਹਨ ਤੇਰੀ ਮਾਂ ਨੇ, ਅਤੇ ਫਿਰ ਸਾਰਾ ਦਿਨ ਬੁੜਬੁੜਾਉਂਦੀ ਰਹਿੰਦੀ। ਜਦੋਂ ਤੱਕ ਸਿਮਰ ਉਸ ਤੋਂ ਹੱਥ ਜੋੜ ਕੇ ਮਾਫ਼ੀ ਨਹੀਂ ਮੰਗਦੀ ਸੀ, ਉਦੋਂ ਤੱਕ ਉਹ ਸ਼ਾਂਤ ਹੋਣ ਦਾ ਨਾਮ ਨਹੀਂ ਲੈਂਦੀ ਸੀ ਅਤੇ ਫਿਰ ਇਹੀ ਸੋਚ ਕੇ ਉਹ ਸਾਰਾ ਦਿਨ ਕੰਮ ਦੇ ਵਿੱਚ ਪਿਸਦੀ ਰਹਿੰਦੀ ਕਿ ਕਿਤੇ ਸੱਸ ਨੂੰ ਗੁੱਸਾ ਨਾ ਆ ਜਾਵੇ। ਉਸ ਦੇ ਸਹੁਰਿਆਂ ਦੇ ਜ਼ੁਲਮ ਦਿਨੋਂ-ਦਿਨ ਵੱਧਦੇ ਜਾ ਰਹੇ ਸੀ। ਗਾਲੀ-ਗਲੋਚ ਦੇ ਨਾਲ-ਨਾਲ ਹੁਣ ਉਸ ਦੇ ਹੱਥ ਵੀ ਚੁੱਕਣ ਲੱਗ ਪਏ ਸੀ। ਪਤੀ ਸਾਰਾ ਦਿਨ ਆਫਿਸ ਵਿੱਚ ਰਹਿੰਦਾ, ਰਾਤ ਨੂੰ ਜਦੋਂ ਘਰ ਆਉਂਦਾ ਤਾਂ ਸਿਮਰ ਆਪਣਾ ਦਰਦ ਦੱਸ ਕੇ ਆਪਣਾ ਮਨ ਕੁਝ ਹਲਕਾ ਕਰ ਲੈਂਦੀ, ਪਰ ਮਨਧੀਰ ਵਿਚਾਰਾ ਆਪਣੀ ਪਤਨੀ ਦੀ ਹਾਲਤ ਉੱਪਰ ਖੂਬ ਰੋਂਦਾ ਤੇ ਕਹਿੰਦਾ ਕਿ ਮੈਂ ਕੋਈ ਚੰਗੀ ਨੌਕਰੀ ਦੀ ਤਲਾਸ਼ ਵਿੱਚ ਹਾਂ, ਚੰਗੀ ਨੌਕਰੀ ਮਿਲਦੇ ਹੀ ਆਪਾਂ ਇੱਥੋਂ ਚਲੇ ਜਾਵਾਂਗੇ। ਇਹੀ ਸਭ ਚੱਲਦੇ-ਚੱਲਦੇ ਸਿਮਰ ਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ ਅਤੇ ਇਸੇ ਦੌਰਾਨ ਹੀ ਉਹ ਗਰਭਵਤੀ ਹੋ ਗਈ ਸੀ। ਸਿਮਰ ਨੂੰ ਲੱਗਿਆ ਕਿ ਸ਼ਾਇਦ ਇਸ ਬੱਚੇ ਦੇ ਆਉਣ ਨਾਲ ਮੇਰੇ ਪ੍ਰਤੀ ਸਾਰਿਆਂ ਦਾ ਸਲੂਕ ਬਦਲ ਜਾਵੇਗਾ ਅਤੇ ਇਸ ਖੁਸ਼ਖਬਰੀ ਨਾਲ ਘਰ ਦਾ ਮਾਹੌਲ ਸੱਚਮੁੱਚ ਬਦਲ ਗਿਆ ਸੀ। ਦੇਖਦੇ ਹੀ ਦੇਖਦੇ ਪੰਜ ਮਹੀਨੇ ਬੀਤ ਚੁੱਕੇ ਸੀ। ਇੱਕ ਦਿਨ ਸੁਬਾਹ ਜਿਵੇਂ ਹੀ ਸਿਮਰ ਦੇ ਪਤੀ ਆਫਿਸ ਗਏ ਤਾਂ ਉਸ ਦੀ ਸੱਸ ਸਿਮਰ ਦੇ ਕੋਲ ਆਈ ਅਤੇ ਬੜੇ ਪਿਆਰ ਨਾਲ ਬੋਲੀ, ਸਿਮਰ ਬੇਟਾ, ਅੱਜ ਤੂੰ ਨਾਸ਼ਤਾ ਨਾ ਕਰੀਂ, ਆਪਾਂ ਡਾਕਟਰ ਦੇ ਕੋਲ ਤੇਰਾ ਅਲਟਰਾਸਾਊਂਡ ਕਰਵਾਉਣ ਲਈ ਜਾ ਰਹੇ ਹਾਂ। ਉਸ ਤੋਂ ਇਹ ਪਤਾ ਲੱਗ ਜਾਵੇਗਾ ਕਿ ਬੱਚਾ ਠੀਕ-ਠਾਕ ਤਰ੍ਹਾਂ ਨਾਲ ਵੱਧ ਫੁੱਲ ਰਿਹਾ ਹੈ ਜਾਂ ਨਹੀਂ। ਤਾਂ ਸਿਮਰ ਵੀ ਤਿਆਰ ਹੋ ਗਈ ਉਸ ਦੇ ਨਾਲ ਜਾਣ ਦੇ ਲਈ। ਹਸਪਤਾਲ ਜਾ ਕੇ ਸਿਮਰ ਦੀ ਜਾਂਚ ਕਰਨ ਤੋਂ ਬਾਅਦ ਡਾਕਟਰ ਸਾਹਿਬਾ ਨੇ ਉਸ ਨੂੰ ਬਾਹਰ ਭੇਜ ਦਿੱਤਾ ਅਤੇ ਉਸ ਦੀ ਸੱਸ ਅਤੇ ਡਾਕਟਰ ਵਿੱਚ ਨਾ ਜਾਣੇ ਕੀ ਗੱਲਬਾਤ ਹੋਈ। ਥੋੜ੍ਹੀ ਦੇਰ ਬਾਅਦ ਸੱਸ ਨੇ ਆ ਕੇ ਦੱਸਿਆ ਕਿ ਬੱਚਾ ਥੋੜ੍ਹਾ ਕਮਜ਼ੋਰ ਲੱਗ ਰਿਹਾ ਹੈ, ਅੱਜ ਤੈਨੂੰ ਦਾਖਲ ਕਰਨਾ ਪਵੇਗਾ, ਕੁਝ ਹੋਰ ਟੈਸਟ ਕਰਵਾਉਣੇ ਪੈਣਗੇ। ਇੰਨਾ ਕਹਿ ਕੇ ਸੱਸ ਨੇ ਸਿਮਰ ਨੂੰ ਅੰਦਰ ਭੇਜ ਦਿੱਤਾ ਅਤੇ ਜਦੋਂ ਉਸ ਨੂੰ ਹੋਸ਼ ਆਇਆ ਤਾਂ ਉਸ ਦੇ ਕੋਲ ਇੱਕ ਨਰਸ ਤੋਂ ਇਲਾਵਾ ਕੋਈ ਨਹੀਂ ਸੀ। ਉਸ ਨੇ ਨਰਸ ਨੂੰ ਪੁੱਛਿਆ, ਸਿਸਟਰ ਮੇਰੀ ਸੱਸ ਕਿੱਥੇ ਹੈ? ਤਾਂ ਉਸਨੇ ਜੋ ਜਵਾਬ ਦਿੱਤਾ ਉਸ ਨੂੰ ਸੁਣ ਕੇ ਸਿਮਰ ਹੈਰਾਨ ਰਹਿ ਗਈ। ਉਸਨੇ ਕਿਹਾ ਕਿ ਉਹ ਤਾਂ ਤੇਰਾ ਅਬੋਰਸ਼ਨ ਕਰਵਾ ਕੇ ਚਲੀ ਗਈ। ਪਰ ਨਰਸ, ਮੇਰੀ ਸੱਸ ਤਾਂ ਮੇਰੇ ਬੱਚੇ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਵਿੱਚ ਸੀ, ਬੱਚਾ ਥੋੜ੍ਹਾ ਕਮਜ਼ੋਰ ਹੀ ਤਾਂ ਸੀ, ਫਿਰ ਅਬੋਰਸ਼ਨ ਕਿਉਂ ਕਰਵਾਇਆ? ਸਿਮਰ ਨੇ ਰੋਂਦੇ ਹੋਏ ਕਿਹਾ ਤਾਂ ਨਰਸ ਨੇ ਦੱਸਿਆ ਕਿ ਤੁਹਾਡੀ ਸੋਨੋਗ੍ਰਾਫੀ ਕਰਵਾਈ ਗਈ ਸੀ ਅਤੇ ਤੁਹਾਡੇ ਗਰਭ ਵਿੱਚ ਬੇਟੀ ਸੀ, ਇਸ ਲਈ ਤੇਰਾ ਅਬੋਰਸ਼ਨ ਕਰਵਾ ਗਈ ਹੈ। ਪਰ ਇਹ ਕੀ, ਇਹ ਸਭ ਤੈਨੂੰ ਨਹੀਂ ਦੱਸਿਆ ਗਿਆ? ਤਾਂ ਸਿਮਰ ਨਾਂਹ ਵਿੱਚ ਸਿਰ ਹਿਲਾਉਂਦੇ ਹੋਏ ਫੁੱਟ-ਫੁੱਟ ਕੇ ਰੋਣ ਲੱਗੀ। ਨਰਸ ਨੇ ਉਸ ਨੂੰ ਸ਼ਾਂਤ ਕਰਵਾਇਆ ਤੇ ਕਿਹਾ, ਤੇਰੀ ਸੱਸ ਕਹਿ ਕੇ ਗਈ ਹੈ ਕਿ ਤੈਨੂੰ ਲੈਣ ਦੇ ਲਈ ਸ਼ਾਮ ਨੂੰ ਤੇਰੇ ਪਤੀ ਆਉਣਗੇ। ਇੰਨਾ ਕਹਿ ਕੇ ਨਰਸ ਤਾਂ ਬਾਹਰ ਚਲੀ ਗਈ, ਪਰ ਸਿਮਰ ਅੰਦਰ ਤੱਕ ਟੁੱਟ ਗਈ ਸੀ ਅਤੇ ਮਨ ਹੀ ਮਨ ਸੋਚਣ ਲੱਗੀ ਕਿ ਕਿਉਂ ਕੁੜੀਆਂ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ ਅਤੇ ਜੇਕਰ ਗਲਤੀ ਨਾਲ ਪੈਦਾ ਵੀ ਹੋ ਗਈ ਤਾਂ ਕਿਉਂ ਉਸ ਦੀ ਜ਼ਿੰਦਗੀ ਨੂੰ ਨਰਕ ਬਣਾ ਕੇ ਰੱਖ ਦਿੱਤਾ ਜਾਂਦਾ ਹੈ। ਉਹ ਬਹੁਤ ਜ਼ਿਆਦਾ ਫੁੱਟ-ਫੁੱਟ ਕੇ ਰੋਣ ਲੱਗੀ। ਸ਼ਾਮ ਨੂੰ ਉਸ ਦਾ ਪਤੀ ਮਨਧੀਰ ਆਇਆ ਤਾਂ ਉਹ ਵੀ ਬਹੁਤ ਉਦਾਸ ਸੀ। ਸਿਮਰ ਉਸ ਨੂੰ ਜੱਫੀ ਪਾ ਕੇ ਰੋਣ ਲੱਗ ਪਈ ਤੇ ਕਿਹਾ ਕਿ ਮੇਰੇ ਨਾਲ ਇਹ ਸਭ ਕਿਉਂ ਕੀਤਾ, ਮੈਨੂੰ ਤਕਲੀਫ਼ ਦੇ ਕੇ ਉਹਨਾਂ ਲੋਕਾਂ ਦਾ ਪੇਟ ਭਰਿਆ ਨਹੀਂ ਸੀ ਕਿ ਜੋ ਮੇਰੀ ਬੱਚੀ ਨੂੰ ਵੀ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਮਾਰ ਦਿੱਤਾ। ਕਹਿੰਦੇ ਹੋਏ ਸਿਮਰ ਦੇ ਤਨ ਅਤੇ ਮਨ ਦੋਵੇਂ ਹੀ ਲਹੂ ਲੁਹਾਨ ਹੋ ਗਏ ਸੀ। ਉਸ ਦੇ ਪਤੀ ਮਨਧੀਰ ਜਿਵੇਂ ਤਿਵੇਂ ਉਸ ਨੂੰ ਘਰ ਲੈ ਕੇ ਗਏ।
ਸਿਮਰ ਇੱਕ ਜਿੰਦਾ ਲਾਸ਼ ਬਣ ਕੇ ਰਹਿ ਗਈ ਸੀ। ਜਦੋਂ ਮਨਧੀਰ ਨੇ ਆਪਣੀ ਮਾਂ ਨੂੰ ਕਿਹਾ ਕਿ ਉਹਨਾਂ ਨੇ ਮੇਰੇ ਨਾਲ ਅਜਿਹਾ ਕਿਉਂ ਕੀਤਾ, ਤਾਂ ਉਸ ਦੀ ਮਾਂ ਨੇ ਬੜੀ ਹੀ ਬੇਸ਼ਰਮੀ ਨਾਲ ਜਵਾਬ ਦਿੱਤਾ ਕਿ ਮੈਨੂੰ ਪੋਤਾ ਚਾਹੀਦਾ ਸੀ। ਮਨਧੀਰ ਨੇ ਕਿਹਾ, ਪਰ ਮਾਂ, ਇੱਕ ਵਾਰ ਮੈਨੂੰ ਤਾਂ ਪੁੱਛ ਲੈਂਦੀ। ਤਾਂ ਉਸ ਦੀ ਮਾਂ ਭੜਕਣ ਲੱਗੀ ਕਿ ਤੂੰ ਕਿਹੜਾ ਇਸ ਘਰ ਦਾ ਮਾਲਕ ਹੈ ਜੋ ਮੈਂ ਤੈਨੂੰ ਪੁੱਛ ਕੇ ਹਰ ਕੰਮ ਕਰੂੰਗੀ। ਉਸ ਨੇ ਆਪਣੇ ਕੀਤੇ ਹੋਏ ਤੇ ਜ਼ਰਾ ਵੀ ਅਫਸੋਸ ਨਹੀਂ ਕੀਤਾ ਸੀ। ਮਨਧੀਰ ਆਪਣੇ ਕਮਰੇ ਵਿੱਚ ਆਇਆ ਅਤੇ ਸਿਮਰ ਨੂੰ ਕਿਹਾ ਕਿ ਹੁਣ ਆਪਾਂ ਆਪਣੇ ਰਹਿਣ ਦਾ ਇੰਤਜ਼ਾਮ ਕਿਤੇ ਹੋਰ ਕਰਾਂਗੇ। ਉਸ ਦੀ ਇਹ ਗੱਲ ਸਿਮਰ ਦੀ ਸੱਸ ਨੇ ਸੁਣ ਲਈ ਅਤੇ ਅਗਲੇ ਦਿਨ ਮਨਧੀਰ ਦੇ ਆਫਿਸ ਜਾਂਦੇ ਹੀ ਉਸ ਦੀ ਸੱਸ, ਨਣਦ, ਦਿਓਰ ਅਤੇ ਸਹੁਰਾ ਸਾਰੇ ਮਿਲ ਕੇ ਸਿਮਰ ਦੇ ਕਮਰੇ ਵਿੱਚ ਆਏ ਅਤੇ ਚਾਰੇ ਪਾਸੇ ਮਿੱਟੀ ਦਾ ਤੇਲ ਛਿੜਕਣ ਲੱਗੇ। ਸੱਸ ਭੜਕਦੀ ਹੋਈ ਬੋਲ ਰਹੀ ਸੀ ਕਿ ਵੱਡੀ ਆਈ ਹੈ ਮੇਰੇ ਪੁੱਤ ਨੂੰ ਸਾਡੇ ਤੋਂ ਅਲੱਗ ਕਰਨ ਵਾਲੀ, ਹੁਣ ਮੈਂ ਤੈਨੂੰ ਹੀ ਇਸ ਦੁਨੀਆ ਤੋਂ ਖਤਮ ਕਰ ਦੇਵਾਂਗੀ ਅਤੇ ਫਿਰ ਆਪਣੇ ਮੁੰਡੇ ਦਾ ਦੂਜਾ ਵਿਆਹ ਕਰਵਾ ਦੇਵਾਂਗੀ। ਸਿਮਰ ਘਬਰਾ ਗਈ ਅਤੇ ਉੱਠ ਕੇ ਬਾਹਰ ਨੂੰ ਭੱਜਣ ਲੱਗੀ ਤਾਂ ਉਹ ਚਾਰ ਜਣੇ ਸਨ ਅਤੇ ਸਿਮਰ ਇਕੱਲੀ। ਉਹਨਾਂ ਨੇ ਧੱਕਾ ਮਾਰ ਕੇ ਉਸ ਨੂੰ ਅੰਦਰ ਸੁੱਟ ਦਿੱਤਾ ਅਤੇ ਉਸ ਕਮਰੇ ਵਿੱਚ ਅੱਗ ਲਗਾ ਕੇ ਬਾਹਰ ਆ ਗਏ। ਸਿਮਰ ਦੇ ਅੱਧੇ ਕੱਪੜੇ ਵੀ ਮੱਚ ਗਏ ਸਨ ਅਤੇ ਖੁਦ ਵੀ ਮੱਚ ਗਈ, ਪਰ ਫਿਰ ਵੀ ਪਤਾ ਨਹੀਂ ਉਸ ਸਮੇਂ ਸਿਮਰ ਨੇ ਕਿੱਥੋਂ ਬਚਣ ਦੀ ਹਿੰਮਤ ਪੈਦਾ ਕੀਤੀ ਅਤੇ ਉਹ ਆਪਣੀ ਪੂਰੀ ਤਾਕਤ ਲਗਾ ਕੇ ਉੱਥੋਂ ਬਾਹਰ ਨਿਕਲੀ। ਉਹ ਲੋਕ ਕੁਝ ਕਰ ਸਕਦੇ ਉਸ ਤੋਂ ਪਹਿਲਾਂ ਸਿਮਰ ਦਰਵਾਜ਼ਾ ਖੋਲ੍ਹ ਕੇ ਬਾਹਰ ਸੜਕ ਉੱਤੇ ਆ ਕੇ ਬਚਾਓ ਬਚਾਓ ਰੌਲਾ ਪਾਉਣ ਲੱਗੀ। ਉਸ ਦੇ ਕੱਪੜੇ ਲਗਭਗ ਮੱਚ ਚੁੱਕੇ ਸੀ। ਉਹ ਅਰਧ ਨਗਨ ਅਵਸਥਾ ਵਿੱਚ ਬਾਹਰ ਡਿੱਗ ਪਈ ਤੇ ਸਾਰੇ ਆਲੇ ਦੁਆਲੇ ਦੇ ਆਂਢੀ ਗੁਆਂਢੀ ਇਕੱਠੇ ਹੋ ਗਏ। ਸੱਸ ਸਹੁਰੇ ਵਿੱਚ ਬਾਹਰ ਆਉਣ ਦੀ ਹਿੰਮਤ ਨਹੀਂ ਸੀ। ਜਦੋਂ ਸਿਮਰ ਨੂੰ ਹੋਸ਼ ਆਇਆ ਤਾਂ ਉਸ ਨੇ ਖੁਦ ਨੂੰ ਹਸਪਤਾਲ ਵਿੱਚ ਬਿਸਤਰ ਤੇ ਦੇਖਿਆ। ਗੁਆਂਢੀਆਂ ਨੇ ਹੀ ਸਿਮਰ ਦੇ ਮੰਮੀ ਪਾਪਾ ਨੂੰ ਸੁਨੇਹਾ ਦਿੱਤਾ ਸੀ। ਸੱਸ ਸਹੁਰਾ ਵੀ ਹਸਪਤਾਲ ਪਹੁੰਚ ਕੇ ਰੋਣ ਦਾ ਨਾਟਕ ਕਰ ਰਹੇ ਸੀ ਅਤੇ ਸਿਮਰ ਦੇ ਸੜ ਜਾਣ ਦੀਆਂ ਮਨ ਘੜਤ ਕਹਾਣੀਆਂ ਸੁਣਾ ਰਹੇ ਸੀ। ਤਾਂ ਉਦੋਂ ਹੀ ਅਚਾਨਕ ਆਪਣੀ ਸੱਸ ਦੀ ਆਵਾਜ਼ ਨਾਲ ਸਿਮਰ ਆਪਣੀਆਂ ਅਤੀਤ ਦੀਆਂ ਯਾਦਾਂ ਵਿੱਚੋਂ ਵਰਤਮਾਨ ਵਿੱਚ ਵਾਪਸ ਆਈ। ਉਸ ਦੀ ਸੱਸ ਉਸ ਦੀ ਮਾਂ ਨੂੰ ਕਹਿ ਰਹੀ ਸੀ ਕਿ ਭੈਣ ਜੀ, ਆਪਣੀ ਧੀ ਨੂੰ ਸਮਝਾਓ ਕਿ ਕਿਤੇ ਪੁਲਿਸ ਨੂੰ ਕੋਈ ਉਲਟੀ ਸਿੱਧੀ ਗਵਾਹੀ ਨਾ ਦੇ ਦੇਵੇ, ਇਸ ਨੇ ਰਹਿਣਾ ਤਾਂ ਸਾਡੇ ਘਰ ਵਿੱਚ ਹੀ ਹੈ। ਉਹਨਾਂ ਦਾ ਸਵਾਰਥੀਪਣ ਦੇਖ ਕੇ ਸਿਮਰ ਨੂੰ ਘਿਰਣਾ ਆ ਰਹੀ ਸੀ ਅਤੇ ਜਿਉਣ ਦੀ ਇੱਛਾ ਖਤਮ ਹੋ ਚੱਲੀ ਸੀ। ਉਸ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਪਾਪਾ ਨੂੰ ਸਾਹਮਣੇ ਦੇਖਿਆ। ਤਾਂ ਧੀ ਨੂੰ ਹੋਸ਼ ਆਇਆ ਦੇਖ ਕੇ ਉਸਦੇ ਪਾਪਾ ਫੁੱਟ-ਫੁੱਟ ਕੇ ਰੋਣ ਲੱਗੇ ਅਤੇ ਕਿਹਾ, ਧੀਏ ਮੈਨੂੰ ਮਾਫ਼ ਕਰ ਦੇ, ਮੇਰੀ ਵਜ੍ਹਾ ਨਾਲ ਤੇਰੀ ਇਹ ਹਾਲਤ ਹੋ ਗਈ ਹੈ। ਦਾਦੀ ਵੀ ਰੋ ਰਹੀ ਸੀ, ਹੇ ਪਰਮਾਤਮਾ ਸਾਨੂੰ ਮਾਫ਼ ਕਰ ਦੇ, ਜੇਕਰ ਅਸੀਂ ਆਪਣੀ ਬੱਚੀ ਦੇ ਵਿਆਹ ਦੀ ਜਲਦੀ ਨਾ ਕਰਦੇ ਤਾਂ ਅੱਜ ਸਾਡੀ ਧੀ ਦੀ ਇਹ ਹਾਲਤ ਨਾ ਹੁੰਦੀ। ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ। ਸਿਮਰ ਨੇ ਆਪਣੀ ਮਾਂ ਤੇ ਦਾਦੀ ਨੂੰ ਕਿਹਾ, ਮਾਂ ਹੁਣ ਮੈਂ ਸਮਝ ਗਈ ਹਾਂ ਕਿ ਧੀ ਦਾ ਕੋਈ ਘਰ ਨਹੀਂ ਹੁੰਦਾ, ਉਹ ਤਾਂ ਪੇਕਿਆਂ ਵਿੱਚ ਵੀ ਪਰਾਈ ਹੁੰਦੀ ਹੈ ਅਤੇ ਸਹੁਰਿਆਂ ਵਿੱਚ ਵੀ ਪਰਾਈ ਹੀ ਹੁੰਦੀ ਹੈ।
ਦਾਦੀ, ਅੱਜ ਮੈਂ ਸਮਝ ਗਈ ਹਾਂ ਕਿ ਕਿਉਂ ਮੈਂ ਤੁਹਾਡੇ ਉੱਪਰ ਬੋਝ ਸੀ। ਫਿਰ ਸਿਮਰ ਨੇ ਰੋਂਦੇ ਹੋਏ ਹੱਥ ਜੋੜ ਕੇ ਆਪਣੀ ਮਾਂ ਨੂੰ ਕਿਹਾ, ਮਾਂ ਧੰਨਵਾਦ, ਤੁਸੀਂ ਘੱਟ ਤੋਂ ਘੱਟ ਮੈਨੂੰ ਜਨਮ ਤਾਂ ਦਿੱਤਾ, ਮੈਂ ਤਾਂ ਆਪਣੀ ਬੇਟੀ ਨੂੰ ਇਸ ਦੁਨੀਆ ਵਿੱਚ ਵੀ ਨਹੀਂ ਲਿਆ ਸਕੀ। ਮੈਂ ਨਹੀਂ ਜਿਉਣਾ ਚਾਹੁੰਦੀ ਇਸ ਦੁਨੀਆ ਵਿੱਚ ਜਿੱਥੇ ਇੱਕ ਔਰਤ ਦੂਜੀ ਔਰਤ ਦਾ ਦਰਦ ਘੱਟ ਨਹੀਂ ਕਰ ਸਕਦੀ, ਬਲਕਿ ਉਹੀ ਉਸ ਦੀ ਸਭ ਤੋਂ ਵੱਡੀ ਦੁਸ਼ਮਣ ਬਣ ਜਾਂਦੀ ਹੈ। ਨਹੀਂ ਜਿਉਣਾ ਚਾਹੁੰਦੀ ਮੈਂ ਇਸ ਮਤਲਬੀ ਦੁਨੀਆ ਵਿੱਚ। ਡਾਕਟਰ ਸਾਹਿਬਾ, ਮੈਨੂੰ ਮਾਰ ਦਿਓ, ਸਿਮਰ ਚੀਖ-ਚੀਖ ਕੇ ਰੋ ਰਹੀ ਸੀ। ਡਾਕਟਰ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਥੋੜ੍ਹੀ ਦੇਰ ਬਾਅਦ ਸਿਮਰ ਹਮੇਸ਼ਾ-ਹਮੇਸ਼ਾ ਲਈ ਸ਼ਾਂਤ ਹੋ ਗਈ। ਉਸੇ ਵਕਤ ਸਿਮਰ ਦੇ ਪਤੀ ਮਨਧੀਰ ਦਿੱਲੀ ਤੋਂ ਵਾਪਸ ਆ ਗਏ ਸੀ। ਪਿੰਡ ਵਿੱਚ ਸਿਮਰ ਦੀ ਹਾਲਤ ਦੇ ਬਾਰੇ ਸੁਣ ਕੇ ਸਿੱਧੇ ਹਸਪਤਾਲ ਵਿੱਚ ਪਹੁੰਚੇ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹ ਸਿਮਰ ਦੇ ਗਲ ਨਾਲ ਲੱਗ-ਲੱਗ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗਿਆ। ਸਿਮਰ, ਮੇਰੇ ਨਾਲ ਇੱਕ ਵਾਰ ਗੱਲ ਤਾਂ ਕਰ ਲੈ, ਮੇਰਾ ਇੰਤਜ਼ਾਰ ਤਾਂ ਕਰਦੀ। ਮਾਂ, ਦਾਦੀ, ਪਾਪਾ ਸਭ ਸਿਮਰ ਦੇ ਬੇਜਾਨ ਸਰੀਰ ਨਾਲ ਜੱਫੀ ਪਾ-ਪਾ ਕੇ ਰੋ ਰਹੇ ਸੀ, ਪਰ ਉਹ ਹਰ ਦਰਦ, ਹਰ ਤਕਲੀਫ ਤੋਂ ਮੁਕਤ ਹੋ ਚੁੱਕੀ ਸੀ। ਫਿਰ ਮਨਧੀਰ ਉੱਥੋਂ ਉੱਠਿਆ ਤੇ ਆਪਣੇ ਹੰਝੂ ਪੂੰਝੇ ਅਤੇ ਪੁਲਿਸ ਨੂੰ ਨਾਲ ਲੈ ਕੇ ਸਿੱਧਾ ਆਪਣੀ ਮਾਂ ਦੇ ਕੋਲ ਆਇਆ ਤੇ ਕਿਹਾ, ਮਾਂ, ਇੱਕ ਮਾਂ ਵੀ ਆਪਣੇ ਬੇਟੇ ਦੀ ਦੁਸ਼ਮਣ ਹੋ ਸਕਦੀ ਹੈ, ਇਹ ਮੈਂ ਕਦੇ ਸੋਚਿਆ ਵੀ ਨਹੀਂ ਸੀ। ਅਤੇ ਫਿਰ ਪੁਲਿਸ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਲੈ ਜਾਓ ਇਹਨਾਂ ਸਾਰਿਆਂ ਨੂੰ ਅਤੇ ਜੋ ਕਰਨਾ ਹੈ ਉਹ ਕਰੋ ਇਹਨਾਂ ਨਾਲ, ਜੋ ਸਜ਼ਾ ਦੇਣੀ ਹੈ ਇਹਨਾਂ ਨੂੰ ਦਿਓ। ਅੱਜ ਤੋਂ ਇਹ ਸਾਰੇ ਮੇਰੇ ਲਈ ਮਰ ਚੁੱਕੇ ਹਨ। ਅੱਜ ਮਨਧੀਰ ਨੇ ਉਹਨਾਂ ਚਾਰਾਂ ਨੂੰ ਸਜ਼ਾ ਦਵਾਈ, ਪਰ ਉਸ ਦੀ ਪਤਨੀ ਸਿਮਰ ਤਾਂ ਉਹਨਾਂ ਦੀ ਇਹ ਸਜ਼ਾ ਦੇਖਣ ਲਈ ਆਵੇਗੀ ਨਹੀਂ। ਉਹ ਤਾਂ ਹੁਣ ਦਰਦ ਤਕਲੀਫ ਤੋਂ ਮੁਕਤ ਹੋ ਚੁੱਕੀ ਸੀ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਅਤੇ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।